ਹੈਲੋ ਜੀ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਇੱਕ ਦਿਨ ਦਿਖਾਇਆ ਸੀ, ਅਸੀਂ ਸਾਰੇ ਜਵਾਕ, ਨਿੰਦਾ, ਪ੍ਰਿੰਸ, ਮੈਂ, ਮੰਮੀ ਸਭ ਨੇ ਰਲ ਕੇ ਇੰਨੀ ਸਫਾਈ ਕੀਤੀ ਸੀ। ਉਸ ਦਿਨ ਰੱਬ ਨੇ ਰਾਤ ਨੂੰ ਸਾਰੀ ਰਾਤ ਹੀ ਮੀਂਹ ਪੈਣੋਂ ਨਹੀਂ ਹਟਿਆ। ਹੁਣ ਫੇਰ ਦੁਬਾਰਾ ਤੋਂ ਪਾਣੀ ਪੂਣੀ ਕੱਢ ਕੇ, ਬੈੱਡ ਗਿੱਲੇ ਹੋਏ ਪਏ ਨੇ, ਗੱਦੇ ਗਿੱਲੇ ਹੋਏ ਪਏ ਸੀ, ਸਾਰਾ ਕੁਛ ਬਾਹਰ ਕੱਢਿਆ, ਕਿਉਂਕਿ ਅੱਜ ਵਧੀਆ ਸੋਹਣੀ ਧੁੱਪ ਨਿਕਲੀ ਹੋਈ ਹੈ। ਤੇ ਇੱਧਰ ਸਾਰਾ ਕੁਛ ਖਿਲਾਰਾ ਪਾ ਰੱਖਿਆ ਹੈਗਾ। ਖਿਲਾਰਾ ਪਾ ਰੱਖਿਆ ਹੈਗਾ ਵੀ ਹਰ ਇੱਕ ਚੀਜ਼ ਕਿਹੜੀ ਕਿਹੜੀ 'ਚ ਪਾਣੀ ਵੜ ਗਿਆ ਹੈਗਾ। ਸਾਰਾ ਬਹੁਤ ਕੰਮ ਵੱਧ ਗਿਆ। ਤੇ ਬਾਕੀ ਜਿਵੇਂ ਜਗ੍ਹਾ ਜਗ੍ਹਾ ਤੇ ਪਾਣੀ ਆ ਰਿਹਾ ਹੈਗਾ, ਉਹਨਾਂ ਦਾ ਵਿਚਾਰਿਆਂ ਦਾ ਕਿੰਨਾ ਕੁ ਵੱਧ ਗਿਆ ਹੋਣਾ। ਕਈਆਂ ਦੇ ਤਾਂ ਘਰ ਵੀ ਰੁੜ ਗਏ ਪਾਣੀ 'ਚ। ਚਲੋ ਵਧੀਆ, ਫਿਰ ਵੀ ਸੇਵ ਇਲਾਕੇ 'ਚ ਆ। ਤੁਸੀਂ ਵੀ ਦੱਸਿਓ ਵੀ ਤੁਸੀਂ ਕਿਹੜੇ ਇਲਾਕੇ ਤੋਂ ਆ ਤੇ ਕਿੱਥੇ ਪਾਣੀ ਆ ਰਿਹਾ ਹੈਗਾ, ਕਿਹੜੇ ਪਾਣੀ ਦੇ ਵਿੱਚ ਸਟਰਗਲ ਕਰ ਰਹੇ ਨੇ। ਨਾ ਕੋਈ ਖਾਣ ਨੂੰ, ਨਾ ਕੋਈ ਪੀਣ ਨੂੰ। ਇਹ ਚੀਜ਼ਾਂ ਅਸੀਂ ਵੀ ਦੇਖਿਆ, ਨਾਲੇ ਬਾਰਿਸ਼ ਇਹ ਸੀ। ਇਕੱਲੇ ਮੀਂਹ ਕਰਕੇ ਵੀ ਅਸੀਂ ਦੇਖਿਆ ਵੀ ਇੱਕ ਕੱਪੜਾ ਮਿਲ ਜਾਂਦਾ, ਦੂਜਾ ਨਹੀਂ ਮਿਲਦਾ। ਸੂਟ ਪੂਰਾ ਮਿਲ ਗਿਆ, ਨਾਲ ਦੀ ਕੋਈ ਚੁੰਨੀ ਨਹੀਂ ਮਿਲ ਰਹੀ। ਸਾਰੀਆਂ ਇਹ ਚੀਜ਼ਾਂ ਦਾ ਖਿਲਾਰਾ ਜਿਹਾ ਪੈ ਗਿਆ। ਬਹੁਤ ਹੌਲੀ ਹੌਲੀ ਦੁਬਾਰਾ ਘਰ ਸੈੱਟ ਹੋਊਗਾ। ਤੇ ਸਹੀ ਗੱਲ ਹੈ, ਜਿੱਥੇ ਇੰਨਾ ਇੰਨਾ ਪਾਣੀ ਆ ਗਿਆ, ਉਹਨਾਂ ਤਾਂ ਵਿਚਾਰਿਆਂ ਦਾ ਬਾਹਲਾ ਹੀ ਬੁਰਾ ਹਾਲ ਹੋਊ। ਘਰ ਦੁਬਾਰਾ ਤੋਂ ਸੈੱਟ ਕਰਨਾ ਹੀ ਬਹੁਤ ਔਖਾ ਹੈ। ਹਾਂ, ਉਹਨਾਂ ਨੂੰ ਤਾਂ ਮੰਮੀ ਐਂ ਲੱਗਦਾ ਹੋਊਗਾ ਜਿਵੇਂ ਘਰ ਨਵਾਂ ਹੀ ਬਣਿਆ।
ਹੋਰ।
ਹਨਾ?
ਹੋਰ।
ਜਿਨ੍ਹਾਂ ਦਾ ਵਿਚਾਰਿਆਂ ਦਾ ਸਾਰਾ ਕੁਛ ਹੀ ਰੁੜ ਗਿਆ।
ਹਾਂ। ਹੋਰ।
ਤੇ ਬਾਕੀ ਸਾਰੇ ਜਣੇ ਮੋਟੀਵੇਟ ਰਿਹਾ ਕਰੋ, ਕਿਉਂਕਿ ਤੁਸੀਂ ਦੇਖੋ ਜਿਨ੍ਹਾਂ ਦਾ ਸਾਰਾ ਕੁਝ ਰੁੜ ਗਿਆ, ਉਹਨਾਂ ਨਾਲੋਂ ਆਪਾਂ ਫਿਰ ਵੀ ਕਿਤੇ ਠੀਕ ਆ।
ਹਾਂ।
ਤੇ ਵਾਹਿਗੁਰੂ ਦੀ ਮਿਹਰ ਨਾਲ ਦੋ ਟਾਈਮ ਦੀ ਜਿਹੜੀ ਰੋਟੀ ਹੈ, ਉਹ ਆਪਣੇ ਘਰ 'ਚ ਆਪਾਂ ਨੂੰ ਮਿਲ ਰਹੀ ਹੈਗੀ, ਬੈਠ ਕੇ ਖਾ ਲੈਂਦੇ ਹਾਂ, ਆਰਾਮ ਨਾਲ ਸੌਂ ਜਾਂਦੇ ਹਾਂ। ਫਿਰ ਵੀ ਥੋੜ੍ਹੀਆਂ ਥੋੜ੍ਹੀਆਂ ਚੀਜ਼ਾਂ ਤੋਂ ਆਪਾਂ ਬਹੁਤ ਵਾਰੀ ਘਬਰਾ ਜਾਂਦੇ ਹੈਗੇ ਵੀ ਹਾਏ ਮੇਰੇ ਨਾਲ ਹੀ ਇਹ ਕਿਉਂ, ਮੇਰੇ ਨਾਲ ਹੀ ਇਹ ਕਿਉਂ, ਆਪਦੇ ਤੋਂ ਨਹੀਂ ਮੈਨੂੰ ਦੇਖ ਕੇ ਜਿਉਇਆ ਕਰੋ। ਤੇ ਦਿਲ ਹਮੇਸ਼ਾ ਸਾਫ਼ ਰੱਖਿਆ ਕਰੋ, ਦੂਜੇ ਦੀ ਮਦਦ ਕਰਨ ਲਈ ਤਿਆਰ ਰਿਹਾ ਕਰੋ। ਤਾਂ ਹੀ ਮੈਂ ਕਹਿੰਦੀ ਮਾਲਕ ਕਮਾਈ ਦੇ ਵਿੱਚ ਬਰਕਤਾਂ ਪਾਉਂਦਾ, ਘਰ ਦੇ ਵਿੱਚ ਵਾਧਾ ਹੁੰਦਾ ਤੇ ਸਾਰੇ ਜੀਆਂ ਦੇ ਵਿੱਚ ਪਿਆਰ ਬਣਿਆ ਰਹਿੰਦਾ ਗਾ। ਨਹੀਂ ਤਾਂ ਫਿਰ ਜਿੱਥੇ ਆਪਣੇ ਲਾ ਲਓ ਐਟੀਟਿਊਡ ਆ ਗਿਆ, ਆਪਣੇ ਵਿੱਚ ਹੰਕਾਰ ਆ ਗਿਆ, ਉੱਥੇ ਰਿਸ਼ਤੇ ਟੁੱਟਣੇ ਸ਼ੁਰੂ ਹੋ ਜਾਂਦੇ ਨੇ। ਕੋਈ ਕਿਸੇ ਨੂੰ ਦੇਖ ਕੇ ਰਾਜੀ ਨਹੀਂ ਹੁੰਦਾ ਹੈਗਾ, ਸਾਰਿਆਂ ਦੇ ਮੂੰਹ ਅਲੱਗ-ਅਲੱਗ ਹੋ ਜਾਂਦੇ ਨੇ। ਤੁਸੀਂ ਦੇਖਿਓ ਕਿੰਨੇ ਵੀ ਤਕੜੇ ਘਰ ਹੋਣ, ਕੋਠੀਆਂ ਹੋਣ, ਜਿੱਥੇ ਕੋਈ ਕਿਸੇ ਨਾਲ ਨਹੀਂ ਬੋਲਦਾ ਹੈਗਾ, ਉਹ ਕੋਠੀ ਜਮਾਂ ਸੁੰਨ ਲੱਗਦੀ ਹੈ। ਉੱਥੇ ਹੀ ਮਤਲਬ ਸਾਡਾ ਕੱਚਾ ਵਿਹੜਾ ਵੀ ਇੰਨਾ ਸਕੂਨ ਦਿੰਦਾ, ਜਿਹੜਾ ਵੀ ਕੋਈ ਦੁਖੀ ਚੱਲ ਕੇ ਆ ਜਾਂਦਾ, ਉਹ ਰੋਂਦਾ ਆਉਂਦਾ ਅਤੇ ਹੱਸਦਾ ਹੀ ਜਾਂਦਾ। ਮਤਲਬ ਸਾਨੂੰ ਇਹ ਚੀਜ਼ 'ਤੇ ਬਹੁਤ ਵੀ ਮਤਲਬ ਪ੍ਰਾਊਡ ਹੁੰਦਾ ਵੀ ਚਲੋ ਸਾਡੇ ਘਰ 'ਤੇ ਮਾਲਕ ਦੀ ਇੰਨੀ ਕੁ ਰਹਿਮਤ ਤਾਂ ਹੈਗੀ ਆ। ਅਤੇ ਬਾਕੀ ਜਿਵੇਂ ਹੁਣ ਤੁਹਾਡਾ ਸਾਰਿਆਂ ਦਾ ਪਿਆਰ ਮਿਲਦਾ, ਇੰਨੀ ਸਪੋਰਟ ਮਿਲਦੀ ਹੈ, ਉਹ ਵੀ ਮੈਂ ਇੱਕ ਵਾਹਿਗੁਰੂ ਦੀ ਰਹਿਮਤ ਹੀ ਮੰਨਦੀ ਹੈਗੀ ਕਿ ਮੇਰਾ ਚਲੋ ਐਡਾ ਬੜਾ ਕੋਈ ਕੰਮ ਨਹੀਂ ਸੀਗਾ ਜਾਂ ਮੈਂ ਕਿਹੜਾ ਕਿਸੇ ਲਈ ਕੁਛ ਕੀਤਾ ਗਾ, ਅਤੇ ਫਿਰ ਵੀ ਮੈਨੂੰ ਇੰਨਾ ਸਾਰੇ ਜਣੇ ਪਿਆਰ ਦਿੰਦੇ ਨੇ। ਮੇਰੇ ਬਰਥਡੇ 'ਤੇ ਬਕਾਇਦਾ ਕਮੈਂਟ ਵੀ ਆਏ ਕਿ ਨੈਕਸਟ ਬਰਥਡੇ ਤੁਹਾਡਾ ਘਰ ਬਣ ਜਾਏ, ਤੁਸੀਂ ਠੀਕ ਹੋ ਜਾਓ। ਮੈਨੂੰ ਬਹੁਤ ਜ਼ਿਆਦਾ ਚੰਗਾ ਲੱਗਿਆ। ਬਾਕੀ ਸਾਰਿਆਂ ਨੇ ਮੈਨੂੰ ਵਧਾਈਆਂ ਦਿੱਤੀਆਂ, ਸਭ ਦਾ ਦਿਲ ਤੋਂ ਜੀ thank you. ਅਤੇ ਉਂਝ ਤੇ thank you ਮੈਂ ਉੱਥੇ ਕਮੈਂਟਾਂ ਦੇ ਆਨਸਰ ਕਰਤੇ ਸੀ, ਪਰ ਫਿਰ ਵੀ ਜੇ ਕਿਸੇ ਦਾ ਰਹਿ ਜਾਂਦਾ ਤਾਂ ਸੌਰੀ। ਅਤੇ ਸਾਰਿਆਂ ਦਾ ਦਿਲੋਂ thank you, ਜਿਹੜੇ ਜਿਹੜੇ ਮੈਨੂੰ ਪਿਆਰ ਕਰਦੇ ਨੇ, ਦੇਖਦੇ ਨੇ ਵੀਡੀਓ, ਕਮੈਂਟ ਕਰਦੇ ਨੇ, ਆਪਣਾ ਕੀਮਤੀ ਸਮਾਂ ਮੈਨੂੰ ਦਿੰਦੇ ਨੇ। ਸਭ ਦਾ ਦਿਲ ਤੋਂ thank you.
ਪਾਣੀ ਬੋਤਲ ਤੇ ਥੈਲਾ ਬਾਹਰ ਰੱਖ ਕੇ ਆਉਣੀ ਆ।
ਆਹ ਦੇਖੋ ਮੰਮੀ ਮੇਰੀ ਦਾ ਆਹੀ ਕੰਮ ਹੈ ਵਿਚਾਰੀ ਦਾ, ਚੱਕ ਕੇ ਚੀਜ਼ਾਂ ਪਹਿਲਾਂ ਬਾਹਰ ਸਿੱਟੀ ਆਊ, ਫਿਰ ਜਦੋਂ ਹੀ ਬੱਦਲ ਆ ਜਾਂਦਾ ਸਾਰੀਆਂ ਚੀਜ਼ਾਂ ਚੱਕ ਚੱਕ ਅੰਦਰ ਲੈ ਕੇ ਆਊ। ਮਤਲਬ ਬਹੁਤ ਜ਼ਿਆਦਾ ਖਿਲਾਰਾ ਜਿਹਾ ਪੈ ਗਿਆ ਇੱਕ ਵਾਰ ਘਰ ਦਾ।
ਹੁਣ ਥੋੜੇ ਥੋੜੇ ਕੱਪੜੇ ਨਿਕਲਣਗੇ।
ਨਵੇਂ ਪੁਰਾਣੇ ਕੱਪੜਿਆਂ ਦਾ ਕੁਛ ਨਹੀਂ ਪਤਾ। ਦੇਖੋ ਇਹ ਸੀ ਮੇਰਾ।
ਹੁਣ ਸਮਾਂ ਦੀ ਕੱਪੜੇ ਲੈਣ ਵਾਲੇ ਆ ਰਹੇ ਤੇ ਉਹ ਪਤਾ ਹੀ ਨਹੀਂ ਤੇ ਕੋਈ ਗਿੱਲੇ ਸੁੱਕੇ ਹੋਏ ਪਏ ਸੀ। ਉਹ ਥੈਲਾ ਭਰਿਆ ਪਿਆ ਸੀ ਕੱਪੜੇ ਦੇਣ ਵਾਲਿਆਂ ਦਾ।
ਕੱਲ੍ਹ ਜਿਹੜੀ ਛਟੀ ਆਈ ਸੀ ਵੀਡੀਓ ਤਾਂ ਉਹ ਬਣਾਉਣੀ ਸੀ ਜਿਹੜੀ ਚ ਨਿੰਦਾ ਨੱਚਦਾ ਜਾ ਰਿਹਾ ਸੀ।
ਹੂੰ। ਹਾਂ, ਨੱਚੀ ਜਾਂਦਾ।
ਉਹਨੇ ਕੀ ਕਰਿਆ, ਨਿੰਦੇ ਦੀ ਤਾਂ ਵੀਡੀਓ ਨਹੀਂ ਬਣਾਈ ਹੈਗੀ, ਬਾਹਰ ਜਾ ਕੇ ਵਿਚਾਰੇ ਉਹ ਬਾਬੇ ਦੀ ਵੀਡੀਓ ਬਣਾਤੀ।
ਹਾਂ। ਹਾਂ, ਬਾਬੇ ਦੀ ਵੀਡੀਓ ਬਣਾ ਦੀ ਨਾਲ ਆਪ ਨੱਚਣ ਲੱਗ ਗਿਆ।
ਹੈਂ?
ਆਪ ਨੱਚਣ ਲੱਗ ਗਿਆ ਮੈਂ ਕਿਹਾ।
ਕੌਣ?
ਨਿੰਦਾ।
ਹਾਂ, ਨਿੰਦਾ ਨੱਚੀ ਜਾਂਦਾ ਸੀ। ਮੈਂ ਪ੍ਰਿੰਸ ਨੂੰ ਐਂ ਕਿਹਾ ਸੀ ਵੀ ਨਿੰਦੇ ਦੀ ਵੀਡੀਓ ਬਣਾ, ਨੱਚੀ ਜਾਂਦਾ ਹੈਗਾ, ਵੀ ਬਾਹਰੇ ਗਲੀ 'ਚ ਸਾਜ਼ ਵੱਜ ਰਹੇ ਨੇ, ਤੇ ਆਹ ਪ੍ਰਿੰਸ ਉਹਦੇ ਬਾਬੇ ਦੀਆਂ ਹੀ ਵੀਡੀਓ ਬਣਾਉਣ ਲੱਗ ਗਿਆ ਵਿਚਾਰੇ ਦੀਆਂ।
ਹਾਂ।
ਇਹ 'ਚ ਕਿਤਾਬਾਂ ਨੇ ਸਾਰੇ 'ਚ।
ਹੋਰ। ਹਾਂ, ਕਿਤਾਬਾਂ ਨੇ ਇਹਦੀਆਂ।
ਕਿਤਾਬਾਂ ਨਾ ਐਵੇਂ ਰੱਖਣੀਆਂ ਨਹੀਂ ਚਾਹੀਦੀਆਂ, ਸਾਲ 2 ਸਾਲ ਬਾਅਦ, 3 ਸਾਲ ਬਾਅਦ ਸਿਲੇਬਸ ਬਦਲ ਜਾਂਦਾ। ਇਹ ਤਾਂ ਕਿਸੇ ਨੂੰ ਐਵੇਂ ਮਤਲਬ ਜਿਹੜਾ ਪੜ੍ਹਦਾ ਹੋਵੇ ਜਵਾਕ ਉਹਨੂੰ ਦੇਣੀਆਂ ਚਾਹੀਦੀਆਂ ਨੇ। ਮਤਲਬ ਨਾਲੇ ਤਾਂ ਪੁੰਨ ਹੈਗਾ ਵਿੱਦਿਆ ਵੰਡੀ, ਹਨਾ?
ਹੂੰ।
ਤੇ ਨਾਲੇ ਕਿਸੇ ਦੇ ਕੰਮ ਆ ਜਾਂਦੀਆਂ ਨੇ। ਹੁਣ ਜਿਵੇਂ ਸਿਲੇਬਸ ਬਦਲ ਕੇ ਹੁਣ ਇਹ ਕੀ ਕੰਮ ਦੀਆਂ ਨੇ?
ਨਹੀਂ ਇਹ ਹਾਂ, ਵਿੱਚ ਦੂਜੀਆਂ ਵੀ ਹੋਣਗੀਆਂ, ਵਿੱਚ ਭਾਈ ਦੀਆਂ ਨੇਗੀਆਂ, ਪੜ੍ਹਦਾ ਵੀ ਹੁੰਦਾ।
ਹੋਰ ਕਦੇ ਗਿੱਲੀਆਂ ਹੋ ਗਈਆਂ, ਕਦੇ ਸੁੱਕ ਗਈਆਂ, ਉਹਦਾ ਕੀ ਫਾਇਦਾ? ਵਧੀਆ ਜੇ ਕਿਸੇ ਨੂੰ ਦੇ ਦਿੰਦੇ ਤਾਂ ਕੋਈ ਪੜ੍ਹ ਲੈਂਦਾ।
ਸਾਟ ਦੇਣਾ ਚੱਕ ਕੇ।
ਲਓ ਜੀ, ਬਸ ਐਵੇਂ ਹੀ ਕਰ ਰਹੇ ਹਾਂ ਕੰਮ। ਉਸ ਦਿਨ ਇੰਨੀ ਸਫਾਈ ਕਰਕੇ ਗਏ, ਰਾਤ ਨੂੰ ਰੱਬ ਸਾਰੀ ਰਾਤ ਨਹੀਂ ਹਟਿਆ ਮੀਂਹ ਪਾਉਣਾ। ਸਵੇਰ ਨੂੰ ਸਾਡਾ ਕਮਰਾ ਉਸ ਤੋਂ ਵੀ ਜ਼ਿਆਦਾ ਭਰ ਗਿਆ। ਪਰ ਚਲੋ ਫਿਰ ਵੀ ਕੋਈ ਗੱਲ ਨਹੀਂ ਹੈਗੀ, ਦਲੇਰੀ ਰੱਖੀ ਦੀ ਹੈ, ਹਨਾ ਮੰਮੀ?
ਹੋਰ ਕਿਤੇ ਹੋਰ ਗੇਰ ਲਾਂਗੇ।
ਕਦੇ ਤਾਂ ਨਵਾਂ ਘਰ ਬਣੂਗਾ।
ਹੋਰ। ਹਾਂ।
ਅੱਜ ਬਣ ਜੂ, ਕੱਲ੍ਹ ਬਣ ਜੂ, ਕਦੇ ਤਾਂ ਬਣੂਗਾ।
ਨਾ ਗੇਰ ਗੇਰ ਕੇ ਕੀ ਕਰਾਂਗੇ ਬਈ?
ਹਾਂ, ਸਹੀ ਗੱਲ ਹੈ, ਬਾਹਲਾ ਸੋਚ ਸੋਚ ਕੇ ਵੀ ਕੁਛ ਨਹੀਂ ਬਣਦਾ।
ਹੋਰ ਕੁਛ ਬਣਦਾ ਨੀ ਗਾ।
ਮੈਨੂੰ ਤਾਂ ਲੱਗਦਾ ਹੈ ਜ਼ਿੰਦਗੀ ਦੇ ਹਰ ਇੱਕ ਜਿਹੜਾ ਵੀ ਕੋਈ ਪੜਾਅ ਆਉਂਦਾ, ਬਸ ਖੁਸ਼ ਰਹੇ,
ਹੂੰ।
ਹਨਾ?
ਹੋਰ।
ਚੜ੍ਹਦੀ ਕਲਾ 'ਚ ਹੀ ਰਹੇ ਵੀ ਸਾਰਾ ਕੁਛ ਠੀਕ ਹੈ।
ਹਾਂ, ਤਾਂ ਹੀ ਤਾਂ ਕਹਿੰਦੇ ਆ, ਚੱਲ ਆਪਦੇ ਸਮਾਨ ਦੇ ਕੋਲੇ ਬੈਠੇਂਗੇ, ਧੁੱਪ ਨਿਕਲਦੀ ਹੈ, ਧੁੱਪੇ ਪਾ ਦਿੰਨੇ ਆ, ਮੌਸਮ ਖਰਾਬ ਲੱਗਦਾ ਅੰਦਰ ਸੁੱਟ ਦਿੰਨੇ ਆ ਚੱਕ ਕੇ। ਜਿਹੜੇ ਵਿਚਾਰੇ ਘਰੋਂ ਬਾਹਰ ਬੈਠੇ ਨੇਗੇ, ਉਹਨਾਂ ਦਾ ਕੀ ਹੋਵੇ।
ਹਾਂ, ਇੱਕ ਵੀਡੀਓ ਬਣਾ
ਤਾਂ ਵੀ ਬਹੁਤ ਨਾਲੋਂ ਚੰਗੇ ਆ, ਚੱਲ ਕਿਸੇ ਨੂੰ ਥੱਲੇ।
ਮੰਨਦੇ ਆ।
ਹਾਂ।
ਇੱਕ ਮੇਰੇ ਵੀਡੀਓ ਬਣਾਉਂਦੇ ਬਣਾਉਂਦੇ ਮੈਨੂੰ ਆਹ ਸਰ੍ਹਾਣਾ ਦਿਸ ਗਿਆ। ਇਸ ਸਰ੍ਹਾਣਾ ਮੈਨੇ ਪੇਂਟ ਕੀਤਾ ਸੀ, ਇਹਦੇ 'ਤੇ ਮੈਨੇ ਆਪਦਾ ਨਾਮ ਪੇਂਟ ਕਰਤਾ ਸੀ ਵੀ।
ਪੜ੍ਹਦੀ ਪੜ੍ਹਦੀ ਨੇ ਨਾ ਸਕੂਲ 'ਚ ਬਣਾਇਆ ਸੀ ਨਾ ਹੁਣ ਤਾਂ।
ਹਾਂ, ਇਹ ਮੈਨੇ ਪੇਂਟ ਕੀਤਾ ਸੀ। ਮੈਨੇ ਹੋਰ ਤਾਂ ਮੈਨੂੰ ਕੁਛ ਸਮਝ ਆਇਆ ਨਹੀਂ, ਮੈਂ ਕਿਹਾ ਹਮੇਸ਼ਾ ਲਈ ਯਾਦ ਰਹਿ ਜੂਗੀ, ਆਪਦਾ ਨਾਮ ਮੈਂ ਪੇਂਟ ਕਰਤਾ। ਸੋ ਬਸ ਸਾਰੇ ਜਣੇ ਵੀਡੀਓ ਨੂੰ ਪੂਰਾ ਸਟਾਰਟ ਤੋਂ ਲੈ ਕੇ ਲਾਸਟ ਤੱਕ ਦੇਖਿਆ ਕਰੋ ਤੇ ਵੱਧ ਤੋਂ ਵੱਧ ਪਿਆਰ ਦਿਆ ਕਰੋ। ਤੁਹਾਡਾ ਪਿਆਰ ਹੀ ਆ ਜਿਹੜਾ ਸਾਹਾਂ ਨੂੰ ਖਿੱਚੀ ਜਾ ਰਿਹਾ ਹੈਗਾ, ਨਹੀਂ ਤਾਂ ਪਤਾ ਨਹੀਂ ਹੁਣ ਤੱਕ ਜ਼ਿੰਦਗੀ ਕਿੱਥੇ ਕੁ ਜਾਣੀ ਸੀਗੀ, ਕੀ ਕੁਛ ਬਣਨਾ ਸੀ। ਜਿਹੜਾ ਕਿ ਮਤਲਬ ਆ ਤੁਹਾਡੀ ਦੁਆਵਾਂ, ਤੁਹਾਡੀਆਂ ਦੁਆਵਾਂ ਤੇ ਪਿਆਰ ਨਾਲ ਹੀ ਵਧੀਆ ਅੱਗੇ ਤੱਕ ਦਾ ਚੱਲ ਰਿਹਾ।
ਦਵਾਵਾਂ ਤੇ ਪਿਆਰ।
ਸੋ ਸਭ ਦਾ ਦਿਲ ਤੋਂ thank you. ਜਿੰਨੇ ਵਾਰ ਵੀ thank you ਕਰਾਂ ਉਨਾ ਹੀ ਥੋੜ੍ਹਾ ਹੈ।
ਹੋਰ।
ਤਾਂ ਹੀ ਤਾਂ ਮੈਂ ਹਰ ਵੀਡੀਓ 'ਚ thank you ਕਰਦੀ, ਹਰ ਵੀਡੀਓ 'ਚ thank you ਕਰ ਦਿੰਦੀ ਹਾਂ, ਕਿਉਂਕਿ ਸਾਰਾ ਕੁਛ ਮੈਂ ਐਂ ਸੋਚਦੀ ਹਾਂ ਕਿ ਵੀ ਮੇਰੇ ਨਾਲੋਂ ਵੱਧ ਕਿਤੇ ਤੁਹਾਡਾ ਦਿੱਤਾ ਹੀ ਹੈ ਜੋ ਵੀ ਹੈ, ਮਤਲਬ ਜੋ ਵੀ ਅੱਜ ਮੈਡੀਸਨ ਚੱਲਦੀ ਕੁਛ ਵੀ, ਕਿਤੇ ਆਉਣ ਜਾਣ ਦਾ ਮੇਰਾ ਥੋੜ੍ਹਾ ਬਹੁਤ ਮੂਡ ਹੁੰਦਾ, ਉਹ ਵੀ ਵੀਲਚੇਅਰ ਦੇਣ ਵਾਲਿਆਂ ਦਾ ਦਿਲ ਤੋਂ thank you.
ਹਾਂ।
ਅਤੇ ਮੇਰਾ ਫਿਲਟਰ ਹੈ ਜਿਹੜਾ, ਉਹ ਵੀ ਬਿਲਕੁਲ ਸੇਫ ਪਿਆ ਹੈਗਾ, ਉਹ ਸਹੀ ਚੱਲ ਰਿਹਾ। ਅਤੇ ਆਹ ਮੇਰਾ ਏਸੀ ਜਿਹਦੇ 'ਚ ਥੋੜ੍ਹਾ ਜਿਹਾ ਪਾਣੀ ਪੈ ਗਿਆ। ਇਹ ਸਾਰੀਆਂ ਚੀਜ਼ਾਂ ਤੁਹਾਡੇ ਪਿਆਰ ਨਾਲ ਤੁਹਾਡੀਆਂ ਹੀ ਗਿਫਟ ਕੀਤੀਆਂ ਹੋਈਆਂ ਨੇ ਮੈਨੂੰ। ਸਭ ਦਾ thank you, thank you. Bus channel ਨੂੰ ਸਬਸਕ੍ਰਾਈਬ ਕਰਿਓ ਅਤੇ ਕਮੈਂਟ ਜ਼ਰੂਰ ਤੋਂ ਕਰਿਆ ਕਰੋ।